ਹਾਂਜੀ ਦੋਸਤੋ, ਆਪ ਸਭ ਦਾ ਬਹੁਤ ਬਹੁਤ ਸਵਾਗਤ ਹੈ ਸਾਡੇ YouTube channel study with Jassal ਤੇ। ਕੀ ਤੁਸੀਂ ਵੀ meritorious school ਦੇ ਵਿੱਚ ਜਾਣਾ ਚਾਹੁੰਦੇ ਹੋ, ਐਡਮਿਸ਼ਨ ਲੈਣਾ ਚਾਹੁੰਦੇ ਹੋ, ਕੀ ਪ੍ਰੋਸੈਸ ਹੋਵੇਗਾ, ਇਹ ਸਭ ਜਾਣਨਾ ਚਾਹੁੰਦੇ ਹੋ ਤਾਂ ਸਾਡੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇਸ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ ਕਿ meritorious school ਦੇ ਵਿੱਚ ਐਡਮਿਸ਼ਨ ਕਿੱਦਾਂ ਲਈ ਜਾਏਗੀ, ਐਗਜ਼ਾਮ ਕਦੋਂ ਹੋਏਗਾ, ਕੀ ਪ੍ਰੋਸੈਸ ਰਹੇਗਾ, ਇਹ ਸਭ ਕੁਝ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ। ਸੋ ਬਿਨਾਂ ਕਿਸੇ ਦੇਰੀ ਦੇ ਸ਼ੁਰੂ ਕਰਦੇ ਹਾਂ। ਹਾਂਜੀ, ਸਭ ਤੋਂ ਪਹਿਲਾਂ ਤਾਂ ਆਪਾਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਇਸ ਦੀ ਜਿਹੜੀ ਨੌਵੀਂ ਅਤੇ ਗਿਆਰ੍ਹਵੀਂ ਜਮਾਤਾਂ ਵਿੱਚ ਦਾਖਲੇ ਲਈ ਜਿਹੜੀ ਸਾਂਝੀ ਦਾਖਲਾ ਪ੍ਰਵੇਸ਼ ਪ੍ਰੀਖਿਆ ਲਈ ਪ੍ਰੀਖਿਆਰਥੀਆਂ ਦੀ ਰਜਿਸਟ੍ਰੇਸ਼ਨ ਆ ਜਿਹੜੀ ਉਹ ਸ਼ੁਰੂ ਹੋ ਗਈ ਹੈ। ਅਤੇ ਜਿਹੜੇ ਜੇ ਆਪਾਂ ਇਹਨਾਂ ਦੇ ਪੇਪਰ ਦੀ ਗੱਲ ਕਰੀਏ ਤਾਂ ਜਿਹੜੀ ਪ੍ਰਵੇਸ਼ ਪ੍ਰੀਖਿਆ ਮਿਤੀ ਆ ਇੱਕ ਤਿੰਨ ਦੋ ਹਜ਼ਾਰ ਛੱਬੀ ਨੂੰ ਹੋਏਗੀ, ਜਾਣੀ ਕਿ ਇੱਕ ਮਾਰਚ ਦੋ ਹਜ਼ਾਰ ਛੱਬੀ ਨੂੰ ਜਿਹੜਾ ਇਹ ਐਤਵਾਰ ਨੂੰ ਪੇਪਰ ਆ ਜਿਹੜਾ ਤੁਹਾਡਾ ਉਹ ਹੋਵੇਗਾ। ਅਤੇ ਇਸ ਦੀ ਰਜਿਸਟ੍ਰੇਸ਼ਨ ਆ ਜਿਹੜੀ ਉਹ ਤਿੰਨ ਇੱਕ ਦੋ ਹਜ਼ਾਰ ਛੱਬੀ ਤੋਂ ਵੀਹ ਇੱਕ ਦੋ ਹਜ਼ਾਰ ਛੱਬੀ ਤੱਕ ਰਜਿਸਟ੍ਰੇਸ਼ਨ ਆ ਜਿਹੜੀ ਤੁਸੀਂ ਕਰ ਸਕਦੇ ਹੋ। ਅਤੇ ਰਜਿਸਟ੍ਰੇਸ਼ਨ ਕਰਨ ਦੀ ਜਿਹੜੀ ਅਫੀਸ਼ੀਅਲ ਸਾਈਟ ਆ ਉਹ school eminence P S B dot A C dot in 'ਤੇ ਰਜਿਸਟ੍ਰੇਸ਼ਨ ਕਰਨੀ ਹੋਵੇਗੀ। ਜੇਕਰ ਤੁਸੀਂ ਚਾਹੁੰਦੇ ਹੋ ਕਿ ਰਜਿਸਟ੍ਰੇਸ਼ਨ ਕਿਵੇਂ ਕੀਤੀ ਜਾਵੇ ਇਸ ਦੀ ਵੀਡੀਓ, ਤਾਂ ਮੈਂ ਉਹ ਬਣਾ ਸਕਦੀ ਹਾਂ। ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਕਿ ਇਸ ਦੀ ਰਜਿਸਟ੍ਰੇਸ਼ਨ ਕਿੱਦਾਂ ਕੀਤੀ ਜਾਏਗੀ। ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਚੋਣ ਪ੍ਰਕਿਰਿਆ ਦੀ, ਤਾਂ ਚੋਣ ਪ੍ਰਕਿਰਿਆ ਕੀ ਹੋਵੇਗੀ, ਕਿਸ ਤਰ੍ਹਾਂ ਹੋਵੇਗਾ, ਤਾਂ ਇਹਨਾਂ ਦੇ ਵਿੱਚ ਜਿਹੜਾ ਦਾਖਲਾ ਉਹ ਮੈਰਿਟ ਦੇ ਆਧਾਰ 'ਤੇ ਦਿੱਤਾ ਜਾਂਦਾ ਹੈ। ਅਤੇ ਜਿਹੜੀ ਦਾਖਲਾ ਪ੍ਰਵੇਸ਼ ਪ੍ਰੀਖਿਆ ਉਹ ਸੌ ਅੰਕ ਦੀ ਹੋਵੇਗੀ, ਜੋ ਕਿ ਅੰਗਰੇਜ਼ੀ, ਗਣਿਤ ਅਤੇ ਵਿਗਿਆਨ ਵਿਸ਼ਿਆਂ ਨਾਲ ਸੰਬੰਧਿਤ ਹੋਵੇਗੀ ਅਤੇ ਹਰੇਕ ਵਿਸ਼ੇ ਵਿੱਚੋਂ ਘੱਟੋ ਘੱਟ ਤੇਤੀ ਪਰਸੈਂਟ ਅੰਕ, ਭਾਵ ਸਾਰੇ ਵਿਸ਼ਿਆਂ ਦੇ ਵਿੱਚੋਂ ਕੁੱਲ ਮਿਲਾ ਕੇ ਪੰਜਾਹ ਪ੍ਰਤੀਸ਼ਤ ਅੰਕ ਆ ਜਿਹੜੇ ਪ੍ਰਾਪਤ ਕਰਨੇ ਲਾਜ਼ਮੀ ਹੋਣਗੇ। ਸੋ ਇਸ ਤਰ੍ਹਾਂ ਇਹ ਤੁਹਾਡੀ ਜਿਹੜੀ ਆ ਚੋਣ ਪ੍ਰਕਿਰਿਆ ਹੋਵੇਗੀ। ਉਸ ਤੋਂ ਬਾਅਦ ਤੁਹਾਡੀ ਕਾਉਂਸਲਿੰਗ ਹੋਵੇਗੀ ਅਤੇ ਕਾਉਂਸਲਿੰਗ ਔਨਲਾਈਨ ਹੋਵੇਗੀ ਅਤੇ ਇਸ ਤਰ੍ਹਾਂ ਔਨਲਾਈਨ ਕਾਉਂਸਲਿੰਗ ਦੇ ਆਧਾਰ 'ਤੇ, ਸੀਟਾਂ ਦੇ ਆਧਾਰ 'ਤੇ ਤੁਹਾਨੂੰ ਜਿਹੜਾ ਸਕੂਲ ਹੈ ਉਹ ਅਲੋਟ ਕਰ ਦਿੱਤਾ ਜਾਵੇਗਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੇਕਰ ਤੁਸੀਂ ਹੋਰ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ, ਅਗਰ ਤੁਸੀਂ ਰਜਿਸਟ੍ਰੇਸ਼ਨ ਦੀ ਵੀਡੀਓ ਚਾਹੁੰਦੇ ਹੋ ਤਾਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ ਤਾਂ ਜੋ ਉਸ ਦੀ ਵੀਡੀਓ ਬਣਾਈ ਜਾਵੇ। Thank you, ਧੰਨਵਾਦ, ਬਾਏ ਬਾਏ।